ਸਤਿ ਸ਼੍ਰੀ ਅਕਾਲ ਜੀ, ਮੈਂ ਮਨੀ ਸਿੰਘ ਹੈ, President Help for Animals Ludhiana. Raikot ਦੇ ਵਿੱਚ ਕੀ ਕਹਿੰਦੇ ਨੇ, ਬੜੀ ਬੇਰਹਿਮੀ ਦੇ ਨਾਲ ਇੱਕ ਡੋਗ ਨੂੰ ਸੋਟੀਆਂ ਦੇ ਨਾਲ ਮਾਰਿਆ ਗਿਆ। ਇੱਕ ਕਾਕਾ ਕਾਕਾ ਨਾਮ ਦਾ ਵਿਅਕਤੀ ਹੈ। ਦੇਖੋ, ਇੱਕ ਬੇਜ਼ੁਬਾਨ ਵਿਚਾਰਾ ਖੁਦ ਬੋਲ ਕੇ ਦੱਸ ਨਹੀਂ ਸਕਦਾ, ਹਨਾ, ਕੀ ਉਹ ਕਿਤੇ ਮਾੜਾ ਮੋਟਾ ਜਿਵੇਂ ਸ਼ਾਇਦ ਜਾਂ ਭੌਂਕ ਗਿਆ ਹੋਣਾ ਜਾਂ ਵੈਸੇ ਨਫ਼ਰਤ ਹੋਣੀ ਹੈ। ਕਈਆਂ ਨੂੰ ਡੌਗਸ ਨਾਲ ਬੜੀ ਵੈਸੀ ਨਫ਼ਰਤ ਹੈ ਤੇ ਉਹ ਨਫ਼ਰਤ ਦੇ ਚਲਦਿਆਂ ਉਸ ਦਿਨ ਰਾਤੀ ਸ਼ਾਇਦ ਜੋ ਮੁਹੱਲੇ ਦੇ ਵਾਲਿਆਂ ਨੇ ਵੀ ਦੱਸਿਆ, ਆਸ-ਪਾਸ ਵਾਲਿਆਂ ਨੇ ਦੱਸਿਆ, ਇੱਕ ਦੋ ਜਣਿਆਂ ਨੇ ਵੀ ਉਹਨੇ ਡਰਿੰਕ ਕੀਤੀ ਹੋਈ ਸੀਗੀ ਤੇ ਉਹਨੇ ਸ਼ਰਾਬ ਪੀਤੀ ਹੋਈ ਸੀ। ਆਇਆ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਵਿੱਚ, ਵੱਡੀ ਇੱਕ ਡਾਂਗ ਫੜੀ ਤੇ ਦੇਹ ਜਿੱਥੇ ਵੱਜਦੀ ਉਹਦੇ ਸਿਰ ਦੇ ਉੱਤੇ ਚਾਰ ਪੰਜ ਵਾਰ ਕੀਤੇ ਤੇ ਬੜੀ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ, ਮਾਰ ਕੇ ਅਧਮਰਿਆ ਕਰ ਦਿੱਤਾ ਗਿਆ। ਅਧਮਰਿਆ ਕਰਨ ਤੋਂ ਬਾਅਦ 10 ਕੁ ਦਿਨ ਬਾਅਦ ਜਦੋਂ ਵਿਚਾਰਾ ਉਹਨੂੰ ਯੂਨੀਵਰਸਿਟੀ ਦੇ ਵਿੱਚ ਅਸੀਂ ਇਲਾਜ ਕਰਵਾਇਆ, ਗੜਵਾਸੂ ਯੂਨੀਵਰਸਿਟੀ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ 'ਚ। ਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ, ਜਦੋਂ ਪੂਰਾ ਹੋ ਗਿਆ ਤੇ ਪੁਲਿਸ ਦੇ ਵਿੱਚ ਅਸੀਂ ਦਰਖਾਸਤ ਦਿੱਤੀ ਤੇ ਇੱਥੇ IPC 428, 29, Animal Cruelty Act 11 ਦੇ ਅਧੀਨ FIR ਦਰਜ ਹੋਈ ਹੈ ਜੀ। ਤੇ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਜਲਦ ਤੋਂ ਜਲਦ ਇਹਨੂੰ ਹਿਰਾਸਤ 'ਚ ਲਿੱਤਾ ਜਾਵੇ। ਤੇ ਇਹ ਆਈਓ ਜਿਹੜੇ ਸੀਗੇ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਸੀ ਇਹਦੀ ਭਾਲ ਕੀਤੀ ਜਾ ਰਹੀ ਹੈ, ਬੰਦਾ ਫਰਾਰ ਹੈ। ਤੇ ਬਾਕੀ ਵੀ ਜਿੰਨੇ ਲੋਕ ਵੀਡੀਓ ਨੂੰ ਦੇਖ ਰਹੇ ਨੇ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਬੇਜ਼ੁਬਾਨ ਨੇ, ਇਹਨਾਂ ਤੇ ਕਿਸੇ ਤਰ੍ਹਾਂ ਦਾ ਵੀ ਅੱਤਿਆਚਾਰ ਨਾ ਕੀਤਾ ਜਾਵੇ। ਜੇ ਕਿਸੇ ਤਰ੍ਹਾਂ ਦਾ ਵੀ ਬੇਜ਼ੁਬਾਨ ਤੇ ਸੋਟੀ ਮਾਰਨਾ ਵੀ ਇੱਕ ਕਾਨੂੰਨਨ ਅਪਰਾਧ ਹੈ। IPC 428, 29 ਦੇ ਅਧੀਨ FIR ਹੁੰਦੀ ਹੈ ਜੀ। ਜੇ ਕੋਈ ਵੀ ਬੰਦਾ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਜਾਨਵਰ ਨਾਲ ਧੱਕਾ ਕਰਦਾ ਹੈ, ਤਾਂ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਹੁੰਦੀ ਹੈ। ਇਹ ਚੀਜ਼ ਮੇਰੀ ਸਾਰੇ ਲੋਕਾਂ ਨੂੰ ਇੱਕ ਬੇਨਤੀ ਹੈ, ਜੇ ਕੋਈ ਫਿਰ ਵੀ ਜਾਣ ਕੇ ਕਰਦਾ ਹੈ, ਤਾਂ ਸਾਡੀ NGO ਵੱਲੋਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਠੀਕ ਹੈ ਜੀ, ਧੰਨਵਾਦ।
ਤੇ ਜਿਹੜਾ ਮਾਮਲਾ ਦਰਜ ਹੋਇਆ ਜੀ, ਇੱਕ ਕੁੱਤੇ ਦੀ ਮੌਤ ਹੋਈ ਹੈ, ਉਹਦੇ ਵਿੱਚ ਮੁਕੱਦਮਾ ਦਰਜ ਕੀਤਾ, ਉਹਦੇ ਵਿੱਚ ਕੀ ਜਾ ਕੇ
ਇਹ ਸਿਟੀ ਰਾਏਕੋਟ SHO ਕੋਲ ਇੱਕ ਰਿਪੋਰਟ ਹੋਈ ਸੀ ਮਨੀ ਸਿੰਘ ਦੀ, ਮਨੀ ਸਿੰਘ ਕੰਪਲੇਨੈਂਟ ਆ। ਇਹਦੇ ਬਿਆਨ ਤੇ ਹਰਦੀਪ ਸਿੰਘ ਦੇ ਖਿਲਾਫ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਗਿਆ 429 ਦੇ ਕਰੂਲ ਦੇ ਤਹਿਤ।
ਕਿੰਨੀ ਕੀ ਘਟਨਾ ਕੀ ਹੋਈ?
ਇਹ ਜਿਹੜਾ ਹੈਗਾ ਹਰਦੀਪ ਸਿੰਘ, ਇਹਦੇ ਖਿਲਾਫ ਪਰਚਾ ਦਰਜ ਕੀਤਾ ਤੇ ਜਿਹੜਾ ਮਨੀ ਸਿੰਘ ਹੈ, ਇਹਦਾ ਇਹ ਕੰਪਲੇਨੈਂਟ ਆ। ਇੱਕ ਡੌਗ ਸੀ ਜਿਹੜਾ ਇਹਨੇ ਹਰਦੀਪ ਸਿੰਘ ਨੇ ਤੇ ਉਹਨੂੰ ਡੌਗ ਨੇ ਇਹਨੂੰ ਵੱਢਿਆ ਸੀ ਤੇ ਇਹਨੇ ਜਿਹੜਾ ਹੈਗਾ ਸੋਟੀਆਂ ਵਗੈਰਾ ਮਾਰੀਆਂ, ਇੰਜਰੀ ਆਈਆਂ ਨੇ, ਉਹ ਲੈ ਕੇ ਬੈਠੇ ਡਾਕਟਰ ਕੋਲ, ਉੱਥੇ ਜਾ ਕੇ ਉਹਦੀ ਡੈਥ ਹੋਈ।
ਤੇ ਆਪਣੇ ਬੰਦਾ ਅਰੈਸਟ ਕੀਤਾ ਜਾਂ
ਨਹੀਂ, ਅਜੇ ਇਹਨੂੰ ਇਨਵੈਸਟੀਗੇਟ ਕਰ ਰਹੇ।